ਇਹ ਕਿਹੜੇ ਇਲਾਕੇ ਦੀ ਹੈਗੀ ਸਰ ਸਭ ਤੋਂ ਪਹਿਲਾਂ?
ਮਰਜ਼ੀ।
ਇਹ ਮੈਂ ਦੱਸਦਾ ਜੀ, ਮੈਂ ਮੈਂ ਇਸ ਵੇਲੇ ਜਿਹੜੀ ਮੇਰੀ ਪੋਸਟਿੰਗ ਆ ਉਹ ਬਤੌਰ ਡੀਐਸਪੀ ਬਾਬਾ ਬਕਾਲਾ ਸਾਹਿਬ, ਪਰ ਜਿਹੜੀ ਆ ਸਾਡੀ, ਕਿਉਂਕਿ ਇੱਥੇ ਵੀ ਜੋ ਅਨਫੋਰਚੂਨੇਟ ਇੱਕ ਇੰਸੀਡੈਂਟ ਹੋ ਗਿਆ ਸੀ ਜਿਹਦੇ ਨਾਲ ਕਾਫੀ ਮੌਤਾਂ ਵੀ ਹੋਈਆਂ, ਤੇ ਆਪਾਂ ਇੱਧਰ ਵੀ ਮਸਰੂਫ ਹਾਂ।
ਜੀ,
ਤੇ ਜੋ ਸ਼ਾਮ ਨੂੰ ਕੱਲ੍ਹ ਸ਼ਾਮੀ ਸਾਨੂੰ ਇਤਲਾਹ ਮਿਲੀ ਸੀ ਕਿ ਟੌਂਗ ਪਿੰਡ ਦੇ ਵਿੱਚ ਜਿਹੜੀ ਆ ਨਜਾਇਜ਼ ਜਿਹੜੀ ਲਾਹਨ, ਉਹ ਜਿਹੜੀ ਆ ਦੇਸੀ ਲਾਹਨ ਆ, ਉਹ ਵਿਕ ਰਹੀ ਆ। ਤੇ ਜੋ ਐਸ ਐਚ ਓ ਬਿਆਸ ਨੇ ਦੋ ਟੀਮਾਂ ਬਣਾ ਕੇ ਇਹਦੇ 'ਤੇ ਰੇਡ ਕੀਤਾ, ਤੇ ਦੋ ਜਗ੍ਹਾ ਜਿਹੜਾ ਆਪਾਂ ਰੇਡ ਕੀਤਾ ਸੀ, ਦੋਨਾਂ ਜਗ੍ਹਾ ਤੋਂ ਸਾਨੂੰ ਜਿਹੜੀ ਆ ਲਾਹਨ ਬਰਾਮਦ ਹੋਈ ਸੀ, ਤੇ ਮੁਕੱਦਮੇ ਆਪਾਂ ਦੋ ਮੁਕੱਦਮੇ ਦਰਜ ਕੀਤੇ ਆ, ਜਿਹਦੇ ਵਿੱਚ ਅਰੈਸਟ ਵੀ ਪਾਈਆਂ ਤੇ ਬਾਕੀ ਦੀ ਕਾਰਵਾਈ ਅਮਲ 'ਚ ਲਿਆਂਦੀ ਜਾ
ਭਾਜੀ, ਇਹਨੂੰ ਕਰਾਓ ਫਟਾਫਟ।
ਸਰ, ਕਿੰਨੀ ਸ਼ਰਾਬ ਬਰਾਮਦ ਹੋਈ ਹੈ?
ਰਹੀ ਹੈ।
ਥੈਲੇ ਦੇ ਵਿੱਚ
ਆਹੋ, ਜਲਦੀ ਆਓ।
ਹਾਲੇ ਰਿਕਵਰੀ ਹੋਈ ਆ, ਰਿਕਵਰੀ ਦਾ ਮੈਨੂੰ ਹਾਲੇ ਪੂਰਾ ਪਤਾ ਨਹੀਂ।
ਥੈਲੀਆਂ ਦੇਖ ਰਹੀਆਂ। ਤੇ ਕਿਹੜਾ
ਤਾਂ ਸਰ, ਵੀਡੀਓ ਮੁਲਾਜ਼ਮ ਦੇ ਵੱਲੋਂ ਬਣਾਈ ਗਈ ਹੈ ਜਦੋਂ ਉਹ ਸ਼ਰਾਬ ਲੈ ਕੇ ਆ ਰਿਹਾ ਸੀ?
ਨਹੀਂ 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 ਨਹੀਂ, ਇਹ ਤਫਤੀਸ਼ ਦਾ ਮਾਮਲਾ ਜੀ, ਇਹ ਤਫਤੀਸ਼ ਦੇ ਦੌਰਾਨ ਪਤਾ ਲੱਗੇਗਾ ਕਿ ਵੀਡੀਓ ਐਕਚੁਅਲੀ ਕਿੱਧਰੋਂ ਆਈ ਸੀ।
ਤੇ ਸ਼ਰਾਬ ਕਿਹੜੀ ਹੈਗੀ ਹੈ ਜੀ ਉਹ ਥੈਲੀਆਂ ਦੇ ਵਿੱਚ?
ਇਹ ਥੈਲੀਆਂ ਦੇ ਵਿੱਚ ਜਿਹੜੀ ਹੈ ਲਾਹਨ ਹੈ, ਦੇਸੀ ਸ਼ਰਾਬ।
ਸਰ, ਕਿਹੜਾ ਮਾਮਲਾ ਦਰਜ ਕੀਤਾ ਗਿਆ?
ਇਹ ਐਕਸਾਈਜ਼ ਐਕਟ ਦੇ ਤਹਿਤ ਪਰਚਾ ਦਰਜ।
ਤਾਂ ਸਰ, ਪਤਾ ਲੱਗਾ ਜੀ ਕਿਹੜਾ ਬੰਦਾ ਇਹ ਬਣਾ ਕੇ ਵੇਚ ਰਿਹਾ ਜੀ ਉੱਥੇ?
ਇਹਦੇ ਪਿੱਛੇ ਮਾਸਟਰਮਾਈਂਡ ਕੌਣ ਹੈ ਕੋਈ?
ਬਿਲਕੁਲ, ਜੋ ਤਫਤੀਸ਼ ਦੇ ਵਿੱਚ ਆ ਰਿਹਾ ਸਾਰਾ ਕੁਛ।
ਕਿਹੜੇ ਪਿੰਡ ਤੋਂ ਲਿਆ ਰਿਹਾ ਸੀ ਕੋਈ?
ਟੌਂਗ ਟੌਂਗ ਪਿੰਡ ਦੀ ਗੱਲ ਹੈ ਜੀ।
ਟੋਂਗ ਪਿੰਡ ਦੀ ਹੈ। ਤੇ ਰਸਤੇ ਵਿੱਚ ਲੋਕਾਂ ਦੇ ਵੱਲੋਂ ਵੀਡੀਓ ਬਣਾਈ ਗਈ ਸੀ ਜੋ ਬੋਲਿਆ ਜਾ ਰਿਹਾ।
ਇਹ ਦੇਖੋ, ਇਹ ਤਫਤੀਸ਼ ਦੇ ਦੌਰਾਨ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ ਆ। ਇਨਵੈਸਟੀਗੇਸ਼ਨ ਤੋਂ ਬਾਅਦ ਜੋ ਵੀ ਪਤਾ ਲੱਗੇਗਾ ਉਸ ਤਰੀਕੇ ਨਾਲ ਜਿਹੜਾ।
ਸਰ, ਲੱਗਦਾ ਵੀ ਐਡਾ ਵੱਡਾ ਕਾਂਡ ਹੋਣ ਤੋਂ ਬਾਅਦ ਵੀ ਲੋਕ ਨਹੀਂ ਸੁਧਰਨ ਦਾ ਨਾਮ ਲੈ ਰਹੇ।
ਦੇਖੋ ਦੇਖੋ ਇਹ ਇਹ ਜਿਹੜੀ ਆ ਇਹ ਸਾਨੂੰ ਲੋਕਾਂ ਨੂੰ, ਕਿਉਂਕਿ ਜਿੱਦਾਂ ਪੰਜਾਬ ਗੌਰਮੈਂਟ ਵੱਲੋਂ ਵੀ ਬੜੇ ਵੱਡੇ ਪੱਧਰ 'ਤੇ ਉਪਰਾਲੇ ਕੀਤੇ ਜਾ ਰਹੇ ਆ, ਪੁਲਿਸ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਆ, ਪਬਲਿਕ ਨੂੰ ਵੀ, ਆਮ ਜਨਤਾ ਨੂੰ ਵੀ ਆਪਾਂ ਅਵੇਅਰ ਬਾਰ-ਬਾਰ ਕਰ ਰਹੇ ਆ, ਠੀਕ ਆ।
ਰਾਜੂ ਵੀ ਰਾਜੂ ਆਇਆ।
ਜਿਹੜਾ ਹੌਲੀ ਹੌਲੀ ਅਸਰ ਹੁੰਦਾ ਨਜ਼ਰ ਵੀ ਆ ਰਿਹਾ, ਜਿਹਦੇ ਕਰਕੇ ਹੀ ਜਿਹੜੀ ਇਹ ਵੀਡੀਓ ਵਾਇਰਲ ਹੋਈ।
ਅੱਛਾ, ਵੀਡੀਓ 'ਚ ਕੀ ਨਜ਼ਰ ਆ ਰਿਹਾ? ਕੀ ਤੁਸੀਂ ਦੇਖਿਆ ਵੀਡੀਓ 'ਚ ਕੀ ਨਜ਼ਰ ਆ ਰਿਹਾ?
ਇੱਥੇ ਰਹੋ ਭਾਜੀ, ਇੱਥੇ ਇੱਥੇ ਭਾਜੀ, ਇੱਥੇ।
ਵੀਡੀਓ ਦੇ ਵਿੱਚ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਕਿ ਉਹ ਤਾਂ ਥੈਲੀਆਂ ਦੇ ਵਿੱਚ ਜਿਹੜੀ ਆ ਸ਼ਰਾਬ ਜਿਹੜੀ ਪੈਕ ਕਰਕੇ ਉਹ ਲੈ ਕੇ ਆ ਰਹੇ ਨੇ।
ਲੱਗਦਾ ਕਿ ਬਹੁਤ ਜ਼ਿਆਦਾ ਲੈ ਕੇ ਜਾ ਰਿਹਾ, ਬਹੁਤ ਸਾਰੀਆਂ ਥੈਲੀਆਂ ਉਹਦੇ ਵਿੱਚੋਂ ਨਿਕਲੀਆਂ ਨੇ ਜੀ।
ਬਿਲਕੁਲ, ਦੇਖੋ ਜੀ, ਜਿੰਨੀਆਂ ਵੀ ਥੈਲੀਆਂ ਹੈਗੀਆਂ ਉਹ ਸਾਰੀਆਂ ਦੀਆਂ ਸਾਰੀਆਂ ਰਿਕਵਰ ਕਰ
ਅੱਛਾ, ਪਰ ਜਿਸ ਤਰੀਕੇ, ਇੱਕ ਮਿੰਟ, ਇੱਕ ਸਵਾਲ ਹੈ, ਜਿਸ ਤਰੀਕੇ ਨਾਲ ਵਿਕ ਰਹੀਆਂ ਸੀ, ਕਾਫੀ ਦੇਰ ਤੋਂ ਵਿਕ ਰਹੀਆਂ ਸੀ ਉੱਥੇ
ਭਾਜੀ, ਉਹ ਲਾਈਵ ਆ ਗਿਆ ਭਾਜੀ, ਉਹਦਾ ਲਾਈਵ ਆ ਗਿਆ ਯਾਰ। ਇੱਕ ਮਿੰਟ।
ਜੀ, ਜਿੰਨੀ ਦੇਰ ਤੱਕ ਸਰ, ਇੱਕ ਜਿੰਨੀ ਤੇ ਵਿਕ ਰਹੀਆਂ ਸੀ, ਜਿੱਦਾਂ ਲਿਫਾਫੇ ਤੋਂ ਕੱਢ ਰਿਹਾ ਥੈਲੇ ਤੋਂ, ਕਾਫੀ ਦੇਰ ਤੋਂ ਵਿਕ ਰਹੀਆਂ ਸੀ ਉੱਥੇ।
ਨਹੀਂ ਜੀ ਨਹੀਂ, ਇਹਦੇ ਬਾਰੇ ਹਲੇ ਜਿਹੜੀ ਹੈ ਤਫਤੀਸ਼ ਤੋਂ ਪਤਾ ਲੱਗੇਗਾ, ਕਿਉਂਕਿ ਜਦ ਜਿੰਨਾ ਚਿਰ ਉਹਦੀ ਉਹਨਾਂ ਦੀ ਚੰਗੇ ਤਰੀਕੇ ਨਾਲ ਪੁੱਛਗਿੱਛ ਨਹੀਂ ਹੋਏਗੀ ਵੀ ਉਹ ਕਿੰਨੀ ਦੇਰ ਤੋਂ ਵੇਚ ਰਿਹਾ ਸੀ, ਉਨੀ ਦੇਰ ਆਪਾਂ ਕੁਛ ਨਹੀਂ ਕਰ ਸਕਦੇ।
ਤੇ ਸਰ, ਪਤਾ ਲੱਗਾ ਜੀ ਕਿੰਨੇ ਦੀ ਲੈ ਕੇ ਆਉਂਦਾ ਜੀ ਪਿੱਛੋਂ ਥੈਲੀ ਉਹ?
ਇਹ ਤਫਤੀਸ਼ ਚੱਲ ਰਹੀ ਆ ਜੀ, ਕਿਉਂਕਿ ਮੈਂ ਜਿਹੜਾ ਮੈਂ ਇੱਥੇ ਮਸਰੂਫ ਹਾਂ, ਇਸ ਕਰਕੇ ਜਿਹੜੀ ਆ ਉੱਥੇ ਐਸ ਐਚ ਓ ਜਿਹੜੀ ਆ ਉਹ ਆਪਣੀ ਕਰ ਰਹੇ
ਅੱਛਾ ਕਿ ਅੱਛਾ, ਉਹ ਕਿੰਨੇ ਬੰਦੇ ਨਾਂ ਨੂੰ ਕੋਈ ਪਛਾਣ ਹੋਈ ਹੈ ਬੰਦੇ ਦੀ, ਜਿਹੜਾ ਸਾਈਕਲ ਤੇ ਹੀ ਆਈ ਜਾ ਰਿਹਾ?
ਨੇ। ਇੱਕ ਇੱਕ ਦਾ ਨਾਮ ਗੁਰਵਿੰਦਰ ਹੈ ਔਰ ਦੂਜੇ ਦਾ ਨਾਮ ਰਕੇਸ਼ ਹੈ ਜੀ, ਤੇ ਦੋ ਬੰਦਿਆਂ ਦਾ ਜਿਹੜਾ ਨਾਮ ਸਾਨੂੰ ਪਤਾ ਲੱਗਾ।
ਪਰ ਇਹ ਨੈਕਸਸ ਕਿੱਡਾ ਵੱਡਾ ਜਿਹਨੂੰ ਪੁਲਿਸ ਤੋੜੇਗੀ ਕਿ ਕਿ ਦੇਖੋ ਜੀ, ਸਾਈਕਲਾਂ ਦੀ ਸਪਲਾਈ ਹੋ ਰਹੀ ਹੈ।
ਬਿਲਕੁਲ ਜੀ, ਬਿਲਕੁਲ। ਦੇਖੋ, ਜਿੱਡਾ ਵੱਡਾ ਮਰਜ਼ੀ ਨੈਕਸਸ ਹੋਵੇ, ਜੋ ਮਰਜ਼ੀ ਹੋਵੇ, ਕਿਉਂਕਿ ਉਹ ਤੇ ਆਪਾਂ ਨੂੰ ਤੇ ਉਹਦੇ ਤੇ ਕਾਰਵਾਈ ਆਪਾਂ ਕਰਾਂਗੇ, ਭਾਵੇਂ ਇਹਦੇ ਵਿੱਚ ਜਿਹੜਾ ਮਰਜ਼ੀ ਇਨਵੋਲਵ ਹੋਇਆ। ਠੀਕ ਹੈ।
ਪਰ ਇਹ ਜਿਸ ਤਰੀਕੇ ਨਾਲ ਸਾਈਕਲ ਤੇ ਲੈ ਕੇ ਆਣਾ, ਇਹ ਕਿੰਨਾ ਕੋਈ ਟਾਈਮਿੰਗ ਸੀ ਕੁਝ, ਕੋਈ ਅਹ, ਕਿਤੇ ਦੇਣ ਕਿਤੇ ਜਾ ਰਿਹਾ ਸੀ?
ਉਹ ਇਹ ਤਫਤੀਸ਼ ਤੋਂ ਪਤਾ ਲੱਗੇਗਾ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਜਦੋਂ ਜਦੋਂ ਜਿੱਦਾਂ ਜਿੱਦਾਂ ਇਨਵੈਸਟੀਗੇਸ਼ਨ ਹੋਈ ਜਾਏਗੀ, ਉਦਾਂ ਆਪਾਂ ਤੁਹਾਨੂੰ ਜਾਣੂ ਕਰਾਵਾਂਗੇ।
ਪੁਲਿਸ ਦੀ ਟੀਮਾਂ ਬਣਾਈਆਂ ਨੇ ਤੇ ਪੂਰੀ ਕਾਰਵਾਈ, ਕਿਉਂਕਿ ਤੁ- ਤੁਹਾਡੇ ਤੋਂ ਉਮੀਦ ਕੀਤੀ ਜਾ, ਕਿਉਂਕਿ ਅੱਖਾਂ ਪੁਲਿਸ ਦੇ ਉੱਤੇ ਨੇ।
ਬਿਲਕੁਲ ਬਿਲਕੁਲ ਜੀ, ਰੇਡ ਵਗੈਰਾ ਰੇਡ ਵਗੈਰਾ ਹੋ ਰਹੀਆਂ ਜੀ। ਜਿਹੜੇ ਬੰਦੇ ਇਸ ਇੰਸੀਡੈਂਟ ਦੇ ਵਿੱਚ ਇਨਵੋਲਵ ਆ, ਉਹ ਸਾਰਿਆਂ ਤੇ ਰੇਡ ਹੋਈ।